ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀਆਂ ਸਾਖੀਆਂ ਸੁਣਾਵਾਂਗੀ। ਗੁਰੂ ਜੀ ਮੋਦੀ ਬਣੇ। ਇੱਕ ਦਿਨ ਭੈਣ ਨਾਨਕੀ ਜੀ ਪਿਤਾ ਕਾਲੂ ਜੀ ਨੂੰ ਕਹਿਣ ਲੱਗੇ ਕਿ ਮੈਂ ਨਾਨਕ ਜੀ ਨੂੰ ਆਪਣੇ ਨਾਲ ਸੁਲਤਾਨਪੁਰ ਲੈ ਜਾਣਾ ਹੈ। ਉੱਥੇ ਨਵਾਬ ਕੋਲੋਂ ਮੋਦੀਖਾਨਾ ਦਿਵਾ ਦਿਆਂਗੇ ਤੇ ਮੇਰਾ ਵੀਰ ਕੰਮ ਲੱਗ ਜਾਵੇਗਾ। ਸੋ ਭਾਈਆ ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਆਪ ਨੂੰ ਨਾਲ ਲੈ ਗਏ। ਉੱਥੇ ਹੀ ਨਵਾਬ ਦੌਲਤ ਖਾਂ ਤੋਂ ਆਪ ਨੂੰ ਮੋਦੀਖਾਨਾ ਦਵਾ ਦਿੱਤਾ। ਸਾਖੀ ਵਿਆਹ ਦੀ। ਜਦੋਂ ਆਪ ਸੁਲਤਾਨਪੁਰ ਲੋਧੀ ਵਿਖੇ ਮੋਦੀ ਬਣੇ ਤਾਂ ਆਪ ਦੀ ਕਾਫ਼ੀ ਕੀਰਤੀ ਫੈਲ ਗਈ। ਆਪ ਕਈ ਭੁੱਖੇ ਗਰੀਬਾਂ ਨੂੰ ਮੁਫ਼ਤ ਹੀ ਅਨਾਜ ਵੰਡ ਦਿੰਦੇ ਸੀ। ਇਹ ਵੇਖ ਕੇ ਕਈ ਚੁਗਲਖੋਰ ਬਰਦਾਸ਼ਤ ਨਹੀਂ ਸੀ ਕਰਦੇ। ਉਹ ਆਪ ਦੀ ਸ਼ਿਕਾਇਤ ਨਵਾਬ ਪਾਸ ਕਰ ਦਿੰਦੇ ਸੀ। ਪਰ ਜਦੋਂ ਵੀ ਹਿਸਾਬ ਕੀਤਾ ਜਾਂਦਾ ਤਾਂ ਨਵਾਬ ਨੂੰ ਕਾਫ਼ੀ ਨਫ਼ਾ ਹੀ ਹੁੰਦਾ ਸੀ। ਇਸ ਤਰ੍ਹਾਂ ਜਦ ਮਹਿਤਾ ਕਾਲੂ ਜੀ ਦੇ ਆਲੇ-ਦੁਆਲੇ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਾ ਕਿ ਹੁਣ ਆਪ ਕੰਮ-ਕਾਰ ਕਰਨ ਲੱਗ ਪਏ ਹੋ ਤਾਂ ਆਪ ਜੀ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਗੱਲ ਕੀ, ਇਤਿਹਾਸ ਦੱਸਦਾ ਹੈ, ਪਿੰਡ ਪੱਖੋਕੇ ਰੰਧਾਵੇ ਗੁਰਦਾਸਪੁਰ ਦਾ ਇੱਕ ਮੂਲ ਚੰਦ ਖੱਤਰੀ ਚੋਣਾ ਪਟਵਾਰੀ ਲੱਗਾ ਹੋਇਆ ਸੀ। ਉਸ ਦੀ ਲੜਕੀ ਸੁਲੱਖਣੀ ਜੀ ਨਾਲ ਆਪ ਦਾ ਰਿਸ਼ਤਾ ਤੈਅ ਹੋ ਗਿਆ ਤੇ ਇਹ ਵਿਆਹ ਬਟਾਲੇ ਵਿਖੇ 1487 ਨੂੰ ਬੜੀ ਧੂਮ-ਧਾਮ ਨਾਲ ਹੋਇਆ। ਜਦੋਂ ਆਪ ਦੀ ਜੰਝ ਸੁਲਤਾਨਪੁਰ ਤੋਂ ਬਟਾਲੇ ਪਹੁੰਚੀ ਤਾਂ ਆਪ ਨੂੰ ਇੱਕ ਕੱਚੀ ਕੰਧ ਕੋਲ ਬਿਠਾਇਆ ਗਿਆ। ਇੱਕ ਮਾਈ ਨੇ ਕਿਹਾ ਕਿ ਇਹ ਕੰਧ ਡਿੱਗਣ ਵਾਲੀ ਹੈ ਤਾਂ ਆਪ ਨੇ ਹੱਸ ਕੇ ਮੁਖੋਂ ਬਚਨ ਕੀਤਾ ਕਿ ਮਾਈ, ਇਹ ਕੰਧ ਜੁਗਾਂ ਜੁਗੰਤਰਾਂ ਤੀਕ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਅਮਰ ਯਾਦ ਰਹੇਗੀ। ਸੋ ਉਹ ਕੱਚੀ ਕੰਧ ਬਟਾਲੇ ਵਿੱਚ ਅੱਜ ਵੀ ਇੱਕ ਇਤਿਹਾਸਕ ਯਾਦ ਗੁਰਦੁਆਰਾ ਕੰਧ ਸਾਹਿਬ ਦੇ ਨਾਂ 'ਤੇ ਪ੍ਰਸਿੱਧ ਹੈ। ਲੋਕ ਜਾ ਕੇ ਦਰਸ਼ਨ ਕਰਦੇ ਹਨ ਤੇ ਬਾਬੇ ਦੀ ਹਾਜ਼ਰੀ ਭਰ ਕੇ ਮਨਬਾਂਛਤ ਫਲ ਪਾਉਂਦੇ ਹਨ। ਇੱਥੋਂ ਡੋਲਾ ਲੈ ਕੇ ਆਪ ਦੀ ਜੰਝ ਫਿਰ ਭੈਣ ਨਾਨਕੀ ਪਾਸ ਸੁਲਤਾਨਪੁਰ ਲੋਧੀ ਪਹੁੰਚੀ। ਭਾਈਏ ਜੈ ਰਾਮ ਨੂੰ ਬਹੁਤ ਖੁਸ਼ੀ ਹੋਈ। ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਤੇ ਸਾਰਾ ਪਰਿਵਾਰ 2 ਦਿਨ ਸੁਲਤਾਨਪੁਰ ਰਹਿ ਕੇ ਫਿਰ ਡੋਲੇ 'ਤੇ ਆਪ ਜੀ ਸਮੇਤ ਰਾਏ ਭੋਏ ਦੀ ਤਲਵੰਡੀ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀਆਂ ਸਾਡੀਆਂ ਦੋ ਛੋਟੀਆਂ-ਛੋਟੀਆਂ ਸਾਖੀਆਂ, ਗੁਰੂ ਜੀ ਮੋਦੀ ਬਣੇ ਤੇ ਸਾਖੀ ਵਿਆਹ ਦੀ। ਧੰਨਵਾਦ।